ਕਹਿੰਦੇ ਹੁੰਦੇ ਜੋਨੀ ਜੋਨੀ ਯੈਸ ਪਾਪਾ ਵਾਲਾ ਕੰਮ ਆ ਵੀ ਬਾਬੇ ਵੀ ਸਾਡੇ ਹੁਣ ਬੰਟੀ ਬਾਬਾ, ਜੋਨੀ ਬਾਬਾ, ਠੀਕ ਹੈ ਨਹੀਂ, ਇਦਾਂ ਦੇ ਬਾਬਿਆਂ ਦੇ ਵੀ ਨਾਮ ਆ ਗਏ। ਉਹ ਤੋਂ ਪਹਿਲਾਂ ਮੈਂ ਭੁਪਿੰਦਰ ਸਿੰਘ ਜੌਹਲ ਹੋਣੀ ਕਹਿੰਦੇ ਇਹਨਾਂ ਨੂੰ ਯੋਧਿਆਂ ਦੀ ਖਾਨ ਨਾ ਕਿਹਾ ਕਰੋ, ਧੂਤਿਆਂ ਦੀ ਖਾਨ ਹੈ। ਬਿਲਕੁਲ ਜੀ, ਹੁਣ ਤਾਂ ਇਹਨਾਂ ਨੇ ਸਾਬਤ ਕਰ ਦਿੱਤਾ ਵੀ ਜਿਹੜੀ ਅਖੌਤੀ ਮਹਿਤਾ ਟਕਸਾਲ ਆ ਇਹ ਇਹ ਧੂਤਿਆਂ ਦੀ ਖਾਨ ਹੀ ਆ, ਹੋਰ ਕੁਛ ਨਹੀਂ, ਧੂਤੇ ਹੀ ਪੈਦਾ ਕੀਤੇ ਇਹਨਾਂ ਨੇ ਇੱਥੇ। ਸੋ ਅੱਗੇ ਚੱਲੀਏ ਜੋਨੀ ਤੇ। ਜੋਨੀ ਜਾ ਕੇ ਉੱਥੇ ਪਹਿਲਾਂ ਤਾਂ ਭਾਜੀ ਪੰਜ ਸੱਤ ਏਕੜ ਦੀ ਡਿਮਾਂਡ ਕਰ ਰਿਹਾ ਵੀ ਮੈਂ ਇੱਥੇ ਸਥਾਨ ਬਣਾਉਣਾ, ਮੈਨੂੰ ਪੰਜ ਸੱਤ ਏਕੜ ਚਾਹੀਦੇ ਆ, ਕਿਉਂਕਿ ਪੰਜਾਬ ਦੇ ਵਿੱਚ ਜਿੱਦਾਂ ਜਿੱਦਾਂ ਰਾਗੀਆਂ, ਢਾਡੀਆਂ, ਕਥਾਵਾਚਕਾਂ ਦਾ ਕੰਪੀਟੀਸ਼ਨ ਹੋਇਆ, ਬਿਜ਼ਨਸਮੈਨਾਂ ਦਾ ਕੰਪੀਟੀਸ਼ਨ ਹੋਇਆ, ਲੈਂਡ ਮਾਫੀਆ ਦਾ, ਸੈਂਡ ਮਾਫੀਆ ਦਾ, ਡਰੱਗ ਮਾਫੀਆ ਦਾ, ਹਰ ਇੱਕ ਦਾ ਕੰਪੀਟੀਸ਼ਨ ਹੈ।
ਹੂੰ
ਇੱਕ ਨਸ਼ਾ ਵੇਚਦਾ ਤੇ ਦੂਜੇ ਨਸ਼ੇ ਵਾਲਾ ਦਾ ਬਰਾਬਰ ਕੰਪੀਟੀਸ਼ਨ ਹੈਗਾ ਆ, ਠੀਕ ਹੈ ਨਾ। ਜੇ ਐਮ ਐਲ ਏ, ਪੁਲਿਸ ਵਾਲਾ ਇੱਕ ਗਰੁੱਪ ਆਹ ਨਸ਼ਾ ਵੇਚਦਾ, ਦੂਜਾ ਉਹਦੇ ਵਿਰੁੱਧ ਖੜਾ ਹੋ ਜਾਂਦਾ, ਉਹ ਵੀ ਇੱਦਾਂ ਇੱਦਾਂ ਹੀ ਬਾਬਿਆਂ ਦਾ ਹੁਣ ਭਾਜੀ ਕੰਪੀਟੀਸ਼ਨ ਬਹੁਤ ਹੋਇਆ ਆ।
ਹੂੰ
ਉਹ ਕਹਿੰਦੇ ਨਾ ਅੱਗੇ ਇੱਟ ਚੱਕੋ ਤੇ ਕਲਾਕਾਰ ਮਿਲਦਾ, ਇੱਟ ਚੱਕੋ ਤੇ ਬਾਬਾ ਮਿਲਦਾ। ਹੁਣ ਤਾਂ ਇੱਦਾਂ ਆ ਵੀ ਜੇ ਤੁਸੀਂ ਇੱਟ ਕਿਸੇ ਪਾਸੇ ਨੂੰ ਵੀ ਰੋੜਾ ਮਾਰੋ, ਕਿਸੇ ਨਾ ਕਿਸੇ ਬਾਬੇ ਦੇ ਹੀ ਲੱਗਦਾ ਜਾ ਕੇ ਪੰਜਾਬ 'ਚ ਡੇਰੇ ਦੇ ਆਲੇ ਦੇ।
ਹੂੰ
ਸੋ ਉੱਥੇ ਕੰਪੀਟੀਸ਼ਨ ਹੋਣ ਕਰਕੇ, ਇਸੇ ਕਰਕੇ ਹੀ ਸੁਰ ਸਿੰਘ ਵਾਲੇ ਜਿਹੜੇ ਆ ਉਹ ਵੀ ਬਾਹਰ ਨਿਕਲ ਰਹੇ ਆ, ਛਾਉਣੀਆਂ ਬਣਾ ਰਹੇ। ਇੱਕ ਉਹਨਾਂ ਨੇ ਆਸਟ੍ਰੇਲੀਆ ਬਣਾਈ ਆ, ਇੱਕ ਛਾਉਣੀ ਇੱਥੇ ਹੁਣ ਬਣਾਈ ਆ, ਉਸੇ ਛਾਉਣੀ ਦੇ ਉਹਨਾਂ ਦੇ ਯੋਧੇ ਹੁਣ ਕੁਝ ਫੜੇ ਗਏ ਆ, ਅੰਦਰ ਹੋ ਗਏ ਆ, ਠੀਕ ਨੀ, ਪਿੱਛੇ ਜਾਏ ਉਸੇ ਛਾਉਣੀ ਦੇ ਰਾਖੇ ਸੀ ਉਹ ਸਾਰੇ ਜਿਹੜੇ ਆ ਪਿੱਛੇ ਜਾਏ ਜਿਹੜਾ ਕਾਂਡ ਹੋਇਆ ਮੰਟੀਕੇ ਵਾਲੇ ਚ ਫੜੇ ਗਏ ਆ। ਇਦਾਂ ਹੀ ਜੋਨੀ ਬਾਬਾ ਕਹਿੰਦਾ ਵੀ ਪੰਜ ਛੇ ਏਕੜ ਲੈ ਦਿਓ ਮੈਨੂੰ ਤੇ ਕਾਰ ਦਾ ਪ੍ਰਬੰਧ ਆਪਾਂ ਕਰ ਲਵਾਂਗੇ, ਰੋਲਸ ਰਾਇਸ ਕਾਰ ਕੋ ਖੜਾ, ਉਹ ਕਹਿੰਦਾ ਕਾਰ ਵੀ ਲੈ ਦਿਆਂਗੇ। ਇੱਕ ਦਾੜੀ ਜਿਹੀ ਕੱਟੀ ਵਾਲਾ ਮੁੰਡਾ ਆ ਤੇ ਉਹਦੇ ਨਾਲ ਉਹ ਮੋਰੇ ਮੋਰੇ ਮੇਰੇ ਖਿਆਲ ਬਲੌਗ ਬਲੂਗ ਵੀ ਕੋਈ ਬਣਾਉਂਦਾ ਉੱਥੇ ਆਸਟ੍ਰੇਲੀਆ 'ਚ, ਉਹ ਉਹਨੂੰ ਲਈ ਫਿਰਦਾ, ਆਪਣੀ ਮਸ਼ਹੂਰੀ ਵੀ ਫੇਰ ਕਿਸੇ ਜਵੈਲਰ ਦੇ ਲੈ ਜਾਂਦਾ ਉਹਨੂੰ। ਸੈਟਿੰਗ ਤਾਂ ਪਹਿਲਾਂ ਹੀ ਹੋਈ ਹੁੰਦੀ ਆ। ਉਹ ਕਹਿੰਦਾ ਬਾਬਾ ਜੀ ਆ ਗਿਆ, ਕਹਿੰਦਾ ਮੈਂ ਚੇਨ ਦੇਖਣੀ, ਕਹਿੰਦੇ ਚੇਨ ਅਸੀਂ ਬਣਾਈ ਤੁਹਾਡੇ ਵਾਸਤੇ ਸੀ ਬਾਬਾ ਜੀ, ਤੁਸੀਂ ਲੈ ਜਾਓ। ਕਹਿੰਦਾ ਮੈਂ ਪੈਸੇ ਨਹੀਂ ਨਹੀਂ, ਕਹਿੰਦੇ ਪੈਸੇ ਨਹੀਂ ਬਾਬਾ ਜੀ ਤੁਹਾਡੇ ਤੋਂ ਲੈਣੇ। ਉਹ ਚੇਨ ਉੱਥੋਂ ਲੈ ਲੈਂਦੇ ਆ, ਸੌਖੀ ਕਮਾਈ ਆ। ਤੀਜੀ ਗੱਲ ਇਹ ਆ ਵੀ ਹੁਣ ਕਿਸੇ ਦੇ ਘਰੇ ਗਏ ਆ, ਤੁਸੀਂ ਇਹਨਾਂ ਦੇ ਵਰਡਿੰਗਸ ਦੇਖੋ, ਤੁਸੀਂ ਕੀ ਬਣਾ ਰਹੇ ਹੋ ਬੀਬੀਓ? ਉਹ ਕਹਿੰਦੀ ਜੀ ਪਾਵ ਭਾਜੀ ਬਣਾ ਰਹੇ ਆ। ਅੱਛਾ ਇਹ ਪਾਵ ਭਾਜੀ, ਅੱਛਾ ਪਾਓ ਭਾਜੀ, ਮਤਲਬ ਉਹਨੂੰ ਨੈਗੇਟਿਵ ਇੱਕ ਇਦਾਂ ਦੇ ਸੈਂਟੈਂਸ ਯੂਜ਼ ਕਰਨੇ, ਔਰ ਬੀਬੀਆਂ ਖੁਸ਼ ਹੋ ਰਹੀਆਂ।
ਆਹੋ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਨ ਲੋਕ ਆ, ਇਹ ਸਾਧ ਨਹੀਂ ਆ, ਇਹ ਸਾਨ ਆ।
ਗੰਦੇ।
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਖੁਸ਼ ਹੋ ਰਿਹਾ, ਤਾਂ ਉਹ ਕਹਿ ਰਿਹਾ ਵੀ ਪਾਓ ਭਾਜੀ, ਅੱਛਾ ਇਹ ਬਣਾ ਰਹੇ ਤੁਸੀਂ।
ਮਤਲਬ ਯਾਰ ਹੱਦ ਹੋ ਗਈ। ਉਹਨਾਂ ਭੈਣਾਂ ਦੇ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਹੈ ਬੀਬੀ ਦੇ, ਉਹ ਬਚ ਜਾਓ ਇਹਨਾਂ ਸਾਨ੍ਹਾਂ ਤੋਂ, ਇਹ ਨਹੀਂ ਕਿਸੇ ਦਾ ਘਰ ਛੱਡਦੇ, ਠੀਕ ਹੈ ਨਾ। ਬਹੁਤ ਸਾਰੇ ਕਿੱਸੇ ਤੁਹਾਡੇ ਮੂਹਰੇ ਰੱਖ ਚੁੱਕੇ ਆ, ਇਹ ਚਾਹੇ ਜੋਨੀ ਆ ਤੇ ਚਾਹੇ ਲੱਖਾ ਆ ਤੇ ਚਾਹੇ ਘਾਲਾ ਆ ਤੇ ਚਾਹੇ ਭੁੱਚੋ ਮੰਡੀ ਵਾਲੇ ਦਾ ਹੁਣ ਭਤੀਜਾ ਪਿੱਛੇ ਜਿਹਾ ਡਰੱਗ ਦੇ ਵਿੱਚ ਫੜਿਆ ਗਿਆ ਆ। ਸੋ ਇਹ ਸਭ ਜਿਹੜੇ ਆ ਨਾ, ਇਹਨਾਂ ਦੀਆਂ ਉੱਪਰ ਉੱਪਰ ਮਿਨਿਸਟਰਾਂ ਤੱਕ ਸਾਂਝਾਂ ਹੁੰਦੀਆਂ। ਇਹ ਵਿਚੋਲਾ ਸੀ ਜੋਨੀ, ਹੁਣ ਪੈਸੇ ਚੰਗੇ ਨੇ ਕਮਾਏ ਆ ਇਹਦੇ ਵਿੱਚੋਂ, ਜਿਹੜੀ ਅੰਮ੍ਰਿਤਪਾਲ ਮਹਿਰੋਂ ਤੇ ਨਾਨਕ ਸਰੀਆਂ ਦਾ ਜਿਹੜਾ ਸੌਦੇਬਾਜ਼ੀ ਕਰਾਈ ਆ ਉਹ ਚੱਕਰ 'ਚ ਬੱਚਿਆਂ ਦੇ, ਉਹਦੇ ਵਿੱਚ ਇਹਨੂੰ ਫਿਰ ਪੈਸੇ ਪੂਸੇ ਮਿਲੇ। ਹੁਣ ਆਸਟ੍ਰੇਲੀਆ ਦਾ ਗੇੜਾ ਮਾਰਨ ਗਿਆ ਟਿਕਟ ਲਾ ਕੇ। ਇਹਨੂੰ ਪਤਾ ਵੀ ਇੰਨੇ ਕੁ ਤਾਂ ਕਮਲੇ ਬੈਠੇ ਆ ਸਿੱਖ, ਕਿਉਂਕਿ ਸਿੱਖ ਕੋ ਬਹੁਤ ਸਿਆਣੇ ਨਹੀਂ ਆ ਭਾਜੀ, ਸਿਆਣਿਆਂ ਦੀ ਬਹੁਤ ਕਮੀ ਆ ਸਿੱਖਾਂ 'ਚ।
ਹੂੰ।
ਜੇ ਆਪਾਂ ਕਹੀਏ ਨਾ ਵੀ ਸਿੱਖ ਕੌਮ ਬਹੁਤ ਸਿਆਣੀ, ਬਹੁਤ ਮਾਡਰਨ, ਬਹੁਤ ਸੂਝਵਾਨ ਆ, ਇਹ ਸਭ ਝੂਠ ਆ। ਅਸੀਂ ਫੁ- ਫੁਕਰਿਆਂ ਦੀ ਕੌਮ ਆ ਔਰ ਸਾਡਾ ਕੋਸ਼ਿਸ਼ ਇਹ ਹੁੰਦੀ ਆ ਵੀ ਮੈਂ ਵੱਡੇ ਤੋਂ ਵੱਡਾ ਫੁਕਰਾ ਬਣ ਕੇ ਬਾਬੇ ਮੂਹਰੇ ਦਿਖਾਵਾਂ, ਮੈਂ ਵੱਡੇ ਤੋਂ ਵੱਡਾ ਦਾਨੀ ਬਣ ਕੇ ਜੇ ਪੰਜ ਸੌ ਦਿੱਤੇ ਮੈਂ ਹਜ਼ਾਰ ਦੇਵਾਂ, ਚਾਹੇ ਮੁੜ ਕੇ ਨਿਆਣੇ ਇਹ ਰੋਂਦੇ ਰਹਿਣ ਵੀ ਡੈਡੀ ਸਾਨੂੰ ਡਿਜ਼ਨੀਲੈਂਡ ਹੀ ਘੁਮਾ ਦੇ, ਨਾ ਬਾਬੇ ਦੇ ਜਿੱਦਾਂ ਦੇਣੇ ਹੀ ਦੇਣੇ ਆ ਬਾਬੇ ਨੂੰ ਪੈਸੇ। ਸੋ ਇਹ ਹੁਣ ਆਸਟ੍ਰੇਲੀਆ ਆਪਣੀ ਉਗਰਾਹੀ ਕਰਨ ਗਿਆ। ਪੰਜਾਬ 'ਚ ਉੱਦਾਂ ਵੀ ਗਰਮੀ ਆ, ਸੋ ਗਰਮੀਆਂ ਦੇ ਮੌਸਮ 'ਚ ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਨਾਲੇ ਆਨੰਦ ਮਾਣਿਆ ਜਾਵੇ, ਨਾਲੇ ਪੈਸੇ ਇਕੱਠੇ ਕੀਤੇ ਜਾਣ ਔਰ ਲੋਕਾਂ ਨੂੰ ਰੱਜ ਕੇ ਮੂਰਖ ਬਣਾਇਆ ਜਾਵੇ। ਹਾਂਜੀ ਭਾਜੀ।